ਲੌਕ ਲਾ ਦੇ।
ਉਹ ਗੱਡੀ ਵਾਲਾ ਮੁੰਡਾ ਜੀ?
ਹਾਂ ਜੀ, ਹਾਂ। ਲਓ ਜੀ, ਮਸ਼ੀਨ ਆ ਗਈ ਆਪਣੀ ਜੀਰੀ ਲਾਉਣ ਵਾਲੀ। ਲੇਟ ਕਰਤੀ ਇਹਨਾਂ ਨੇ ਥੋੜ੍ਹੀ ਜਿਹੀ। ਇਹਦੇ ਅੱਗੇ ਇਹਦੇ ਚਾਰ ਰੋਹ ਹੁੰਦੇ ਸੀ ਇਹਦੇ ਲਾਉਣੇ ਵਾਲੇ, ਹੁਣ ਛੇ ਵਾਲੀ ਬਣਾਤੀ, ਇਹ ਬੜੀ ਬਣਾਤੀ।
ਬੜੀ।
ਹਾਂ।
ਇਹਦੇ ਮੂਹਰੇ ਟਰੈਕਟਰ ਮਾਰ ਟਾਇਰ ਪਾਉਣੀ।
ਹੂੰ।
ਆਹ ਤੇ ਆਹੀ ਟਾਇਰ ਬਸ ਇਹਦਾ ਦੱਬ ਕੇ ਉਹਦਾ ਉਰੇ ਦਾ ਬਹੁਤਾ ਵਜਣਾ ਜੀ ਸਾਰਾ ਇੱਥੇ ਲਾਉਣਾ ਜੀ।
ਹਾਂ ਹਰਮਨ, ਕਿਵੇਂ ਆ?
ਵਧੀਆ ਜੀ, ਵਧੀਆ।
ਠੀਕ ਆ?
ਹਾਂ ਜੀ ਹਾਂ, ਠੀਕ ਆ ਜੀ।
ਕਿਵੇਂ ਲੱਗਿਆ ਸੰਦ?
ਸੰਦ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਭੋਲੂ, ਕਿਵੇਂ ਆ?
ਬਹੁਤ ਵਧੀਆ ਚੀਜ਼ ਹੈ ਜੀ।
ਹੂੰ।
ਬਹੁਤ ਵਧੀਆ ਚੀਜ਼ ਹੈ।
ਮਹਿੰਦਰਾ ਵਾਲੀ ਲਿਆਂਦੀ ਆਪਾਂ ਨੇ।
ਕੁਆਲਿਟੀ ਵੀ ਵਧੀਆ ਜੀ ਚੀਜ਼ ਦੀ ਪੂਰੀ।